ਸਤਿ ਸ਼੍ਰੀ ਅਕਾਲ ਜੀ, ਮੈਂ ਫਿਰ ਇੱਕ ਵਾਰ ਰਮਨ ਸਰ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ channel AtoZ Raman Sir channel ਤੇ। ਅੱਜ ਆਪਾਂ ਗੱਲ ਕਰਦੇ ਹਾਂ ਸਿੰਦੂਰ ਆਪਰੇਸ਼ਨ ਦੇ ਟੌਪ ਐਮਸੀਕਿਊ, ਜੋ ਆਉਣ ਵਾਲੇ ਪੇਪਰਾਂ ਲਈ ਬਹੁਤ ਹੀ ਜ਼ਬਰਦਸਤ ਰਹਿਣੇ ਵਾਲੇ ਹਨ। ਭਾਰਤ ਦੇ ਆਪਰੇਸ਼ਨ ਸਿੰਦੂਰ ਆਪਰੇਸ਼ਨ ਦੇ ਲਈ ਇੱਕ ਵਾਰ ਕਮੈਂਟ ਬਾਕਸ ਵਿੱਚ ਜੈ ਹਿੰਦ ਲਿਖ ਦਿਓ। ਚੱਲਦੇ ਹਾਂ ਆਪਣੇ ਕੁਐਸਚਨਾਂ ਤੇ, ਜ਼ਿਆਦਾ ਟਾਈਮ ਨਾ ਲੈਂਦੇ ਹੋਏ। ਆਪਣਾ ਚੈਨਲ ਆ, YouTube channel ਆ AtoZ Raman Sir, ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜਰੂਰ ਕਰ ਦਿਓ। ਆ ਆਪਣਾ ਟੈਲੀਗ੍ਰਾਮ ਚੈਨਲ ਆ, ਇਸ ਟੈਲੀਗ੍ਰਾਮ ਚੈਨਲ ਤੇ ਤੁਸੀਂ ਜੁਆਇਨ ਹੋ ਜਿਓ ਔਰ ਜੋ ਕਿ ਇਸ ਵੀਡੀਓ ਦੀ ਪੀਡੀਐਫ ਚੈਨਲ ਤੇ ਮਿਲ ਜਾਏਗੀ, technical guru Raman sir. Next ਆਪਣੇ ਕੁਐਸਚਨਾਂ ਤੇ ਚੱਲਦੇ ਹਾਂ। ਆਪਣਾ ਪਹਿਲਾ ਕੁਐਸਚਨ ਅੱਜ ਦਾ, ਆਪਰੇਸ਼ਨ ਸਿੰਦੂਰ ਨਾਲ ਕੌਣ ਸੰਬੰਧਿਤ ਹੈ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਬੀ, ਪਹਿਲਗਾਮ ਹਮਲਾ। ਆਪਸ਼ਨ ਬੀ, ਪਹਿਲਗਾਮ ਹਮਲਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਪਰੇਸ਼ਨ ਸਿੰਦੂਰ ਨਾਮ ਕਿਸ ਨੇ ਸੁਝਾਇਆ ਸੀ? ਰਾਈਟ ਆਪਸ਼ਨ ਹੋ ਜਾਏਗਾ option D, Narendra Modi. Next question ਤੇ ਚੱਲਦੇ ਹਾਂ। ਆਪਰੇਸ਼ਨ ਸਿੰਦੂਰ ਦੇ ਤਹਿਤ ਕਿੰਨੇ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ? ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ ਡੀ, ਨੌਂ। ਆਪਣੇ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕੁਐਸਚਨ ਨੰਬਰ ਚਾਰ, ਆਪਰੇਸ਼ਨ ਸਿੰਦੂਰ ਕਦੋਂ ਸ਼ੁਰੂ ਕੀਤਾ ਗਿਆ ਸੀ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਸੱਤ ਮਈ ਨੂੰ, ਰਾਤ ਨੂੰ ਇੱਕ ਵਜੇ ਸ਼ੁਰੂ ਹੋਇਆ ਸੀ ਤੇ ਸੱਤ ਮਈ ਬਣੇਗਾ। ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਐੜਾ, ਸੱਤ ਮਈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਪਰੇਸ਼ਨ ਸਿੰਦੂਰ ਦਾ ਉਦੇਸ਼ ਕੀ ਸੀ? ਰਾਈਟ ਆਪਸ਼ਨ ਹੋ ਜਾਏਗਾ ਪਾਕਿਸਤਾਨ ਵਿੱਚ ਸਥਿਤ ਅੱਤਵਾਦੀ ਢਾਂਚਾ, ਬੀ ਆਪਸ਼ਨ ਪੀਓਕੇ ਵਿੱਚ ਪੀਓਕੇ ਵਿੱਚ ਸਥਿਤ ਅੱਤਵਾਦੀ ਢਾਂਚਾ, ਇਹ ਆਪਸ਼ਨ ਹੋ ਜਾਏਗਾ ਆਪਸ਼ਨ ਸੀ, ਏ ਅਤੇ ਬੀ ਦੋਵੇਂ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਪਰੇਸ਼ਨ ਸਿੰਦੂਰ ਤਹਿਤ ਕਿੰਨੇ ਅੱਤਵਾਦੀ ਦੇ ਮਾਰੇ ਜਾਣ ਦੀ ਉਮੀਦ ਹੈ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਸੀ, ਨੱਬੇ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਲਗਭਗ ਨੱਬੇ। ਕੀ ਪਾਕਿਸਤਾਨ ਵਿੱਚ ਕੋਈ ਮਸਜਿਦ, ਜਿਸ ਨੂੰ ਅੱਤਵਾਦੀਆਂ ਦਾ ਅੱਡਾ ਕਿਹਾ ਜਾਂਦਾ ਹੈ, ਨੂੰ ਆਪਰੇਸ਼ਨ ਸਿੰਦੂਰ ਤਹਿਤ ਨਿਸ਼ਾਨਾ ਬਣਾਇਆ ਗਿਆ ਹੈ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਏ, ਮਰਕਜ਼ ਸੁਬਾਨ ਅੱਲਾ।
ਆ ਮਸਜਿਦ ਹੈ, ਇੱਥੇ ਟਿਕਾਣਾ ਸੀ ਅੱਤਵਾਦੀਆਂ ਦਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਮਰਕਜ਼ ਸੁਬਾਨ ਅੱਲਾ ਮਸਜਿਦ ਕਿੱਥੇ ਹੈ? ਇਹ ਵੀ ਕੁਐਸਚਨ ਪੁੱਛ ਸਕਦਾ। ਰਾਈਟ ਆਪਸ਼ਨ ਹੋ ਜਾਏਗਾ option B, Bahawalpur, Pakistan. Next question ਤੇ ਚੱਲਦੇ ਹਾਂ। ਹਿਜ਼ਬੁੱਲਾ ਦਾ ਕਿਹੜਾ ਸਿਖਲਾਈ ਕੇਂਦਰ ਤਬਾਹ ਕਰ ਦਿੱਤਾ ਗਿਆ? ਰਾਈਟ ਆਪਸ਼ਨ ਹੋ ਜਾਏਗਾ option A, Mehmoona cap camp. Next question ਤੇ ਚੱਲਦੇ ਹਾਂ। ਆਪਰੇਸ਼ਨ ਸਿੰਦੂਰ ਦੇ ਤਹਿਤ ਪੀ ਓ ਕੇ ਵਿੱਚ ਕਿੰਨੇ ਅੱਤਵਾਦੀ ਟਿਕਾਣੇ ਤਬਾਹ ਕੀਤੇ ਗਏ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਸੀ, ਤਿੰਨ। ਜੇ ਵੀਡੀਓ ਵਧੀਆ ਲੱਗ ਰਹੀ ਹੈ ਤੇ ਔਰ ਕੁਐਸਚਨ ਵਧੀਆ ਲੱਗ ਰਿਹਾ, ਅੱਗੇ ਪਲੀਜ਼ ਸ਼ੇਅਰ ਕਰ ਦਿਓ। ਆਪਣਾ YouTube channel ਆ, ਜੋ ਪਹਿਲੀ ਵਾਰ ਜੁੜੇ ਹੋ ਤਾਂ AtoZ Raman Sir subscribe ਜ਼ਰੂਰ ਚੈਨਲ ਕਰ ਦਿਓ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਪਰੇਸ਼ਨ ਸਿੰਦੂਰ ਦੇ ਤਹਿਤ ਅੱਤਵਾਦੀ ਟਿਕਾਣਿਆਂ ਤੇ ਕਿੰਨੀਆਂ ਮਿਜ਼ਾਈਲਾਂ ਦਰੀਆਂ ਦਾਗੀਆਂ ਗਈਆਂ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਡੀ, ਚੌਵੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕਿੰਨੇ ਅੱਤਵਾਦੀ ਸੰਗਠਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ? ਰਾਈਟ ਆਪਸ਼ਨ ਹੋ ਜਾਏਗਾ ਹਿਜ਼ਬੁਲ ਟੂ, ਜੈਸ਼ ਫੋਰ, ਲਸ਼ਕਰ ਥ੍ਰੀ, ਇਹ ਸਾਰੇ ਹੀ ਨਿਸ਼ਾਨਾ ਬਣਾਇਆ ਗਿਆ ਸੀ। ਉਪਰੋਕਤ ਸਾਰੇ ਆ ਜਾਏਗਾ ਡੀ ਆਪਸ਼ਨ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪ੍ਰੈਸ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਕਿਸ ਨੇ ਦਿੱਤੀ? ਨੇਵੀ ਅਫਸਰ ਵਿੰਗ ਕਮਾਂਡਰ ਵਿਯੋਮਿਕਾ, ਵਿਦੇਸ਼ ਸਕੱਤਰ ਵਿਕਰਮ ਮਿਸਰੀ ਕੇ ਅਫਸਰ ਕਰਨਲ ਸੋਫੀਆ ਕੁਰੈਸ਼ੀ। ਰਾਈਟ ਆਪਸ਼ਨ ਹੋਏਗਾ ਆਪਸ਼ਨ ਡੀ, ਸਾਰਿਆਂ ਨੇ ਹੀ, ਉਪਰੋਕਤ ਸਾਰਿਆਂ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਪਰੇਸ਼ਨ ਵਿਜੇ ਉੱਨੀ ਸੌ ਨੜਿਨਵੇਂ ਕਿਸ ਯੁੱਧ ਨਾਲ ਸੰਬੰਧਿਤ ਸੀ? ਜੋ ਆਪਰੇਸ਼ਨ ਵਿਜੇ ਹੋਇਆ ਸੀ ਉੱਨੀ ਸੌ ਨੜਿਨਵੇਂ ਵਿੱਚ, ਉਹ ਕਿਹੜੇ ਯੁੱਧ ਨਾਲ ਸੰਬੰਧਿਤ ਸੀ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਨੰਬਰ ਬੀ, ਕਾਰਗਿਲ ਯੁੱਧ ਨਾਲ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਸੱਤ ਮਈ ਦੋ ਹਜ਼ਾਰ ਪੱਚੀ ਨੂੰ ਹੋਏ ਆਪਰੇਸ਼ਨ ਸਿੰਦੂਰ ਦਾ ਮੁੱਖ ਉਦੇਸ਼ ਕੀ ਸੀ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਬੀ, ਭਾਰਤ ਵਿਰੁੱਧ ਅੱਤਵਾਦੀ ਗਤੀਵਿਧੀਆਂ ਨੂੰ ਕੰਟਰੋਲ ਕਰਨ ਵਾਲੇ ਅੱਤਵਾਦੀ ਢਾਂਚੇ ਨੂੰ ਖਤਮ ਕਰਨਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕੁਐਸਚਨ ਨੰਬਰ ਸੋਲਾਂ, ਆਪਰੇਸ਼ਨ ਬਲੂ ਸਟਾਰ ਕਿਸ ਦੇ ਵਿਰੁੱਧ ਸ਼ੁਰੂ ਕੀਤਾ ਗਿਆ ਸੀ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਨੰਬਰ ਸੀ, ਹਰਿਮੰਦਰ ਸਾਹਿਬ ਵਿੱਚ ਲੁਕੇ ਹੋਏ ਖਾਲਿਸਤਾਨ, ਇਹ ਵੀ ਪੁੱਛ ਸਕਦਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਪਰੇਸ਼ਨ ਮੈਘਦੂਤ ਕਿਸ ਜਗ੍ਹਾ ਤੇ ਕਬਜ਼ਾ ਕਰਨ ਲਈ ਸ਼ੁਰੂ ਕੀਤਾ ਗਿਆ ਸੀ? ਰਾਈਟ ਆਪਸ਼ਨ ਹੋ ਜਾਏਗਾ option number C, Siachen glacier. ਇਹ ਵੀ ਤੁਸੀਂ ਯਾਦ ਰੱਖਣਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕੁਐਸਚਨ ਨੰਬਰ ਅਠਾਰਾਂ, ਆਪਰੇਸ਼ਨ ਰਾਹਤ ਦੋ ਹਜ਼ਾਰ ਪੰਦਰਾਂ ਦਾ ਉਦੇਸ਼ ਕੀ ਸੀ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਨੰਬਰ ਬੀ, ਯਮਨ ਤੋਂ ਭਾਰਤੀਆਂ ਦਾ ਨਿਕਾਸੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਪਰੇਸ਼ਨ ਗ੍ਰੀਨ ਹੰਟ ਕਿਸ ਦੇ ਵਿਰੁੱਧ ਸੀ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਸੀ, ਨਕਸਲਵਾਦ, ਨਕਸਲਵਾਦ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆਲ ਸਟੂਡੈਂਟ, ਜੇ ਵੀਡੀਓ ਵਧੀਆ ਲੱਗ ਰਹੀ ਹੈ, ਅੱਗੇ ਸ਼ੇਅਰ ਕਰ ਦਿਓ ਔਰ ਆਪਣਾ YouTube channel ਹੈਗਾ, ਜਰੂਰ ਸਬਸਕ੍ਰਾਈਬ ਕਰ ਦਿਓ ਜੇ ਨਵੇਂ ਜੁੜੇ ਹੋ ਤਾਂ, AtoZ Raman Sir. Operation ਦੋਸਤ ਦੋ ਹਜ਼ਾਰ ਤੇਈ ਕਿਸ ਨਾਲ ਸੰਬੰਧਿਤ ਸੀ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਨੰਬਰ ਬੀ, ਤੁਰਕੀ ਭੂਚਾਲ ਰਾਹਤ। ਆਪਸ਼ਨ ਨੰਬਰ ਬੀ, ਤੁਰਕੀ ਭੂਚਾਲ ਰਾਹਤ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕੁਐਸਚਨ ਨੰਬਰ ਇੱਕੀ, ਭਾਰਤ ਅਤੇ ਪਾਕਿਸਤਾਨ ਨੇ ਕਿਹੜੇ ਸਮਝੌਤੇ ਤੇ ਦਸਤਖਤ ਕੀਤੇ ਸਨ ਜਿਸ ਦੇ ਤਹਿਤ ਦੋਵੇਂ ਦੇਸ਼ ਮਤਭੇਦਾਂ ਅਤੇ ਵਿਵਾਦਾਂ ਨੂੰ ਦੁਵੱਲੇ ਢੰਗ ਨਾਲ ਹੱਲ ਕਰਨ ਲਈ ਸਹਿਮਤ ਹੋਏ ਸਨ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਨੰਬਰ ਬੀ, ਸ਼ਿਮਲਾ ਸਮਝੌਤਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਉੱਨੀ ਸੌ ਪੈਂਹਠ ਵਿੱਚ ਭਾਰਤ ਪਾਕਿਸਤਾਨ ਯੁੱਧ ਦੌਰਾਨ ਭਾਰਤ ਦਾ ਪ੍ਰਧਾਨ ਮੰਤਰੀ ਕੌਣ ਸੀ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਇਹ ਕੁਐਸਚਨ ਜ਼ਰੂਰ ਪੁੱਛੇਗਾ ਐਗਜ਼ਾਮੀਨਰ। ਰਾਈਟ ਆਪਸ਼ਨ ਹੋ ਜਾਏਗਾ option C, Lal Bahadur Shastri. Next question ਤੇ ਚੱਲਦੇ ਹਾਂ। ਆਪਰੇਸ਼ਨ ਗੰਗਾ ਕਿਸ ਦੇਸ਼ ਤੋਂ ਭਾਰਤੀ ਵਿਦਿਆਰਥੀਆਂ ਨੂੰ ਵਾਪਸ ਲਿਆਉਣ ਲਈ ਸ਼ੁਰੂ ਕੀਤਾ ਗਿਆ ਸੀ? ਰਾਈਟ ਆਪਸ਼ਨ ਹੋ ਜਾਏਗਾ ਤੇਈਵੇਂ ਕੁਐਸਚਨ ਦਾ option number C, Ukraine. Next question ਤੇ ਚੱਲਦੇ ਹਾਂ। ਉੱਨੀ ਸੌ ਇਕਹੱਤਰ ਵਿੱਚ ਭਾਰਤ ਨੇ ਪਾਕਿਸਤਾਨ ਤੋਂ ਕਿਸ ਦੀ ਆਜ਼ਾਦੀ ਲਈ ਲੜਾਈ ਲੜੀ ਸੀ? ਕਦੋਂ ਉੱਨੀ ਸੌ ਇਕਹੱਤਰ ਵਿੱਚ ਭਾਰਤ ਅਤੇ ਪਾਕਿਸਤਾਨ ਵਿੱਚ ਲੜੀ ਗਈ ਸੀ ਲੜਾਈ, ਕਿਸ ਦੀ ਆਜ਼ਾਦੀ ਲਈ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੋ ਜਾਏਗਾ। ਰਾਈਟ ਆਪਸ਼ਨ ਹੋਏਗਾ option A, Bangladesh. Next question ਤੇ ਚੱਲਦੇ ਹਾਂ।
ਆਪਰੇਸ਼ਨ ਤ੍ਰਿਸ਼ੂਲ ਅਤੇ ਆਪਰੇਸ਼ਨ ਪਵਨ ਕਿਸ ਨਾਲ ਸੰਬੰਧਿਤ ਹਨ? ਪੱਚੀ ਨੰਬਰ ਕੁਐਸਚਨ, ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਨੰਬਰ ਏ, ਸ਼੍ਰੀਲੰਕਾ ਵਿੱਚ ਸ਼ਾਂਤੀ ਸੈਨਾਵਾਂ ਦੀ ਤਾਇਨਾਤੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕੁਐਸਚਨ ਨੰਬਰ ਛੱਬੀ, ਉੱਨੀ ਸੌ ਬਹੱਤਰ ਵਿੱਚ ਭਾਰਤ ਅਤੇ ਪਾਕਿਸਤਾਨ ਵਿਚਕਾਰ ਕਿਹੜਾ ਸਮਝੌਤਾ ਹੋਇਆ ਸੀ? ਕਦੋਂ ਉੱਨੀ ਸੌ ਬਹੱਤਰ ਵਿੱਚ ਭਾਰਤ ਅਤੇ ਪਾਕਿਸਤਾਨ ਵਿੱਚ ਸਮਝੌਤਾ ਕੋਈ ਹੋਇਆ ਸੀ, ਉਹ ਕਿਹੜਾ ਹੋਇਆ ਸੀ? ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਨੰਬਰ ਏ, ਸ਼ਿਮਲਾ ਸਮਝੌਤਾ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕਾਰਗਿਲ ਯੁੱਧ ਦੀ ਮਿਆਦ ਕਿੰਨੀ ਸੀ? ਇਹ ਵੀ ਕੁਐਸਚਨ ਵੈਰੀ ਵੈਰੀ ਇੰਪੋਰਟੈਂਟ ਹੋ ਜਾਏਗਾ। ਕਾਰਗਿਲ ਯੁੱਧ ਦੀ ਮਿਆਦ ਹੈਗੀ ਸੀ ਆਪਸ਼ਨ ਨੰਬਰ ਏ, ਦੋ ਮਹੀਨੇ ਤਿੰਨ ਹਫ਼ਤੇ ਅਤੇ ਦੋ ਦਿਨ। ਨੈਕਸਟ ਚੱਲਦੇ ਹਾਂ। Thank you so ਮੱਚ, ਅੱਜ ਲਈ ਇੰਨਾ ਹੀ। ਜੇ ਵੀਡੀਓ ਵਧੀਆ ਲੱਗੇ, ਅੱਗੇ ਪਲੀਜ਼ ਸ਼ੇਅਰ ਕਰ ਦਿਓ ਔਰ YouTube channel ਆਪਣਾ ਜਰੂਰ ਸਬਸਕ੍ਰਾਈਬ ਕਰ ਦਿਓ, AtoZ Raman Sir। ਔਰ ਲਾਸਟ ਬਾਕੀ ਇੱਕ ਨਾਰਾ ਜਰੂਰ ਕਮੈਂਟ ਬਾਕਸ ਵਿੱਚ ਲਾ ਕੇ ਜਾਣਾ, ਜੋ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ ਜੀ। ਆਪਣਾ AtoZ Raman Sir channel ਆ YouTube, ਔਰ ਆ ਹੈਗਾ Telegram channel technical guru Raman sir, ਜੋ ਕਿ ਇਸ ਕਲਾਸ ਦੀ ਪੀਡੀਐਫ ਇਸ ਟੈਲੀਗ੍ਰਾਮ ਚੈਨਲ ਤੇ ਜ਼ਰੂਰ ਮਿਲੇਗੀ। ਇਸ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰ ਲਓ। Thank you so much.